ਲਾਢੋਵਾਲ ਟੋਲ ਪਲਾਜ਼ਾ ਤੇ ਤੁਹਾਡੇ ਨਾਲ ਜੁੜੇ ਆ, ਕਿਉਂਕਿ ਬਹੁਤ ਸਾਰੇ ਨੌਜਵਾਨ ਵੀਰਾਂ ਦੇ ਮੈਸੇਜ ਆ ਰਹੇ ਸੀ, ਫੋਨ ਕਾਲ ਆ ਰਹੇ ਸੀ ਕਿ ਧਰਨੇ ਦਾ ਕੀ ਬਣਿਆ ਹੋਇਆ, ਧਰਨਾ ਚੱਕਤਾ ਜਾਂ ਧਰਨਾ ਉਸੇ ਤਰ੍ਹਾਂ ਵਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਢੇ ਸੱਤ ਵਜੇ ਤੋਂ ਬਾਅਦ ਜੋ ਲਾਈਵ ਸਿੱਧੀਆਂ ਸਾਂਝੀਆਂ ਕਰ ਰਹੇ ਆ, ਤਾਂ ਸਾਢੇ ਸੱਤ ਵਜੇ ਤੋਂ ਬਾਅਦ ਦੀਆਂ ਤਸਵੀਰਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਡੋਵਾਲ ਟੋਲ ਪਲਾਜ਼ੇ ਤੇ ਆ। ਤਾਂ ਪਿੱਛੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦੇ। ਤਾਂ ਸਾਹਮਣੇ ਤਸਵੀਰ ਆ, ਉਸੇ ਤਰ੍ਹਾਂ ਧਰਨਾ ਜਾਰੀ ਆ, ਟੈਂਟ ਲੱਗ ਗਏ ਆ। ਤਾਂ ਉੱਥੇ ਹੀ ਐਸਡੀਓ, ਐਸਡੀਐਮ ਤੇ ਐਸਪੀ ਸਾਹਿਬ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਸੀ, ਤਾਂ ਉਹਨਾਂ ਨਾਲ ਕੀ ਗੱਲਬਾਤ ਹੋਈ ਆ, ਸਾਰੀ ਉਹਨਾਂ ਨਾਲ ਗੱਲਬਾਤ ਵੀ ਸਾਂਝੀ ਕਰਾਂਗੇ। ਤਾਂ ਮੌਕੇ ਤੇ ਇੱਕ ਵਾਰ ਮੈਂ ਤਸਵੀਰ ਉਹ ਵੀ ਦਿਖਾ ਦਿੰਦਾ ਵਾਂ ਕਿ ਇੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਉਸੇ ਤਰ੍ਹਾਂ ਤਾਇਨਾਤ ਆ ਔਰ ਧਰਨਾਕਾਰੀ ਜੋ ਧਰਨਾ ਦੇ ਰਹੇ ਸੀ ਤਾਂ ਉਹ ਵੀ ਉਸੇ ਤਰ੍ਹਾਂ ਮੌਜੂਦ ਆ। ਔਰ ਕੀ ਗੱਲਬਾਤ ਹੋਈ ਆ ਇਹਨਾਂ ਦੀ, ਉਹ ਵੀ ਤੁਹਾਡੇ ਨਾਲ ਲਾਈਵ ਅਪਡੇਟ ਜ਼ਰੂਰ ਸਾਂਝੀ ਕਰਾਂਗੇ। ਤਾਂ ਗਿੱਲ ਸਾਹਿਬ, ਠੰਡ ਦਾ ਮੌਸਮ ਆ, ਰਜਾਈਆਂ ਵੀ ਰੱਖ ਲਈਆਂ ਵਾ, ਹੁਣ ਟੈਂਟ ਵੀ ਗੱਡ ਦਿੱਤੇ ਆ, ਐਸਡੀਐਮ, ਐਸਡੀਓ, ਐਸਪੀ ਸਾਹਿਬ ਵੀ ਆਏ ਸੀ, ਗੱਲਬਾਤ ਵੀ ਕੀਤੀ ਹੈ ਜਾਂ ਉਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂ ਕੋਈ ਗੱਲਬਾਤ ਨਹੀਂ ਹੋਈ, ਕੀ ਗੱਲਬਾਤ ਹੋਈ ਹੈ ਤਾਂ ਇੱਕ ਵਾਰੀ ਜਾਣਕਾਰੀ ਜ਼ਰੂਰ ਦਿਓ।
ਦੇਖੋ, ਕੰਪਰੋਮਾਈਜ਼ ਦੀ ਗੱਲ ਤੇ ਸਾਡਾ ਕੰਪਰੋਮਾਈਜ਼ ਤੇ ਇੱਕ ਹੀ ਗੱਲ ਤੇ ਆ ਵੀ ਰਾਹੋਂ ਰੋਡ ਸ਼ੁਰੂ ਕਰਾਓ ਅਸੀਂ ਉੱਠ ਕੇ ਚੱਲ ਜੰਨੇ ਆ।
ਜੀ,
ਹੁਣ ਵੀ ਸਾਡੀ ਇਹੀ ਗੱਲ ਹੋਈ ਆ ਅਫਸਰਾਂ ਨਾਲ, ਐਡੀਐਮ ਨਾਲ, ਸਾਰੇ ਅਫਸਰਾਂ ਨਾਲ ਇਹੀ ਗੱਲ ਹੋਈ ਆ ਵੀ ਦੋ ਟੋਕੀ ਗੱਲ ਆ, ਇੱਥੇ ਬੈਠੇ ਆ, ਗੱਲ ਤੇ ਤੁਹਾਡੇ ਸਾਹਮਣੇ ਕੀਤੀ ਜਿਹੜੀ ਕੀਤੀ ਵੀ ਤੁਸੀਂ ਟੋਲ ਪਲਾਜ਼ਾ ਚਾਲੂ ਕਰਾਉਣਾ ਕਰਾ ਲਓ ਪਰ ਸਵੇਰੇ ਨੌ ਵਜੇ ਫੇਰ ਇਹ ਫ੍ਰੀ ਕਰ ਦੇਣਾ ਸੀ।
ਜੀ, ਉਹ ਤਾਂ ਕਹਿੰਦੇ ਤੁਹਾਡੀ ਸੰਤੁਸ਼ਟੀ ਕਿੱਦਾਂ ਹੋਵੇਗੀ? ਉਹ ਤਾਂ ਕਹਿੰਦੇ ਹੁਣ ਜੇਸੀਬੀਆਂ ਵੀ ਚਲਾਤੀਆਂ, ਮਸ਼ੀਨਾਂ ਵੀ ਚੱਲ ਪਈ, ਵੀ ਕੰਮ ਤਾਂ ਸ਼ੁਰੂ ਹੋ ਗਿਆ, ਤੁਸੀਂ ਫੇਰ ਧਰਨਾ ਲਾ ਕੇ ਬੈਠੇ ਹੋ।
ਉਹ ਤੇ ਹੁਣ ਕੱਲ੍ਹ ਦਸ ਵਜੇ ਪਤਾ ਲੱਗੂ ਵੀ ਜੇਸੀਬੀਆਂ ਕਿੰਨੀ ਦੇਰ ਤੱਕ ਚੱਲਦੀਆਂ ਨੇ, ਕਿਵੇਂ ਚੱਲਦੀਆਂ ਨੇ, ਉਹ ਤੇ ਕੱਲ੍ਹ ਪਤਾ ਲੱਗਣਾ। ਤੇ
ਤਾਂ ਤੁਸੀਂ ਤੁਹਾਡੀ ਸੰਤੁਸ਼ਟੀ ਕਿੱਦਾਂ ਹੋਵੇਗੀ ਕਿ ਰਾਹੋਂ ਰੋਡ ਦਾ ਕੰਮ ਇਸ ਤਰੀਕੇ ਨਾਲ ਚੱਲੇ?
ਰਾਹੋਂ ਰੋਡ ਦਾ ਕੰਮ ਆ, ਠੇਕੇਦਾਰ ਆਪਣੀ ਲੇਬਰ ਬਿਠਾਵੇ, ਠੇਕੇਦਾਰ ਆਪ ਕੰਮ ਸ਼ੁਰੂ ਕਰੇ, ਫਿਰ ਉਹ ਕੰਮ ਚੱਲਣਾ ਵਾ, ਵਰਨਾ ਕਿਸੇ ਦੀਆਂ ਜੇਸੀਬੀਆਂ ਕਿਰਾਏ ਤੇ ਲੈ ਕੇ ਉਹ ਕੰਮ ਨਹੀਂ ਬਣਨਾ, ਨਾ ਉਹ ਰਾਹੋਂ ਰੋਡ ਬਣਨਾ।
ਹੂੰ ਜੀ, ਜੀ
ਇਹ ਤੇ ਸਿਰਫ ਸਾਡੀਆਂ ਅੱਖਾਂ ਪੂੰਝਣ ਲਈ ਵੀ ਚੱਲ ਇਹ ਉੱਠ ਕੇ ਘਰਾਂ ਨੂੰ ਚਲੇ ਜਾਣ। ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਜਿੰਨਾ ਵੀ ਸਾਹਨੇਵਾਲ ਦੇ ਲੋਕ ਨੇ, ਮੈਂ ਇਹਨਾਂ ਨੂੰ ਕਹਿਣਾ, ਬੇਨਤੀ ਕਰਦਾ, ਹੁਣ ਉੱਠ ਕੇ ਆ ਜਾਓ, ਕੱਲ੍ਹ ਸਵੇਰੇ ਨੌ ਵਜੇ ਤੱਕ ਇੱਥੇ ਟੋਲ ਪਲਾਜ਼ੇ ਤੇ ਪਹੁੰਚੋ, ਬਹੁਤ ਜ਼ਰੂਰੀ ਆ।
ਜੀ
ਜੇ ਤੁਸੀਂ ਹੁਣ ਵੀ ਨਾ ਪਹੁੰਚੇ ਤੇ ਮੁੜ ਕੇ ਇੱਥੇ ਕੋਈ ਤੁਹਾਡੇ ਪਹੁੰਚਣ ਦਾ ਫਾਇਦਾ ਵੀ ਨਹੀਂ।
ਜੀ। ਬਹੁਤ ਸਾਰੇ ਸੱਜਣ ਮਿੱਤਰ ਇਹ ਗੱਲ ਵੀ ਕਹਿੰਦੇ ਆ ਕਿ ਲਾਡੋਵਾਲ ਟੋਲ ਪਲਾਜ਼ਾ ਤਾਂ ਚਾਲੂ ਕਰ ਦਿੱਤਾ ਗਿਆ ਵਾ, ਕੀ ਲੱਗਦਾ ਕਿ ਚਾਲੂ ਕਰਨ ਦਾ ਕਾਰਨ ਕੀ ਹੋ ਸਕਦਾ ਵਾ? ਰਾਤ ਨੂੰ ਤੁਸੀਂ ਚਾਲੂ ਕਰਤਾ ਜਾਂ ਸਵੇਰ ਨੂੰ ਚਾਲੂ ਹੋਊਗਾ, ਸਵੇਰ ਵੀ ਬੰਦ ਰਹੇਗਾ ਜੀ?
ਸਵੇਰੇ ਨੌ ਵਜੇ ਫ੍ਰੀ ਕਰ ਦਾਂਗੇ ਫਿਰ, ਜੇ ਸਾਨੂੰ ਨਹੀਂ ਜਾਪਿਆ ਵੀ ਇਹ ਸਾਡਾ ਕੰਮ ਨਹੀਂ ਗੱਲ ਮੰਨੀ ਗਈ। ਐਸਡੀਐਮ ਮੈਡਮ ਵਿਸ਼ਵਾਸ ਦਿਵਾ ਕੇ ਗਏ ਆ, ਉਹਨਾਂ ਨਾਲ ਸਾਡਾ ਇੰਨਾ ਹੀ ਕੰਪਰੋਮਾਈਜ਼ ਹੋਇਆ ਵੀ ਤੁਸੀਂ ਟੋਲ ਪਲਾਜ਼ਾ ਚਾਲੂ ਕਰਾਉਣਾ ਰਾਤ ਨੂੰ ਕਰਾ ਲਓ, ਸਵੇਰੇ ਨੌ ਦਸ ਵਜੇ ਫਿਰ ਫ੍ਰੀ ਕਰ ਦੇਣਾ।
ਜੀ, ਹੂੰ ਜੀ, ਜੀ,
ਜੇ ਸਾਨੂੰ ਲੱਗਿਆ ਵੀ ਕੰਮ ਨਹੀਂ ਚੱਲਦਾ, ਹੁਣ ਅੱਗੇ ਉਹਨਾਂ ਦੀ ਮਰਜ਼ੀ, ਉਹਨਾਂ ਕੰਮ ਚਲਾਉਣਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ।
ਜੀ।
ਤਾਂ ਤੁਸੀਂ ਦੇਖ ਸਕਦੇ ਆ ਇਸ ਵਕਤ ਦੀਆਂ ਲਾਈਵ ਤਸਵੀਰਾਂ, ਤਾਂ ਦੇਖ ਸਕਦੇ ਆ ਕਿ ਬਜ਼ੁਰਗ ਵੀ ਰਜਾਈ ਦੇ ਵਿੱਚ ਬੈਠੇ ਨੇ। ਰਜਾਈ ਦੇ ਵਿੱਚ ਅ, ਠੰਡ ਦੇ ਵਿੱਚ ਆ, ਤਾਂ ਧੁੰਦ ਵੀ ਪੈ ਰਹੀ ਆ, ਕਿਤੇ ਨਾ ਕਿਤੇ ਠੰਡ ਦਾ ਮੌਸਮ ਵੀ ਅ, ਬਣਦਾ ਜਾ ਰਿਹਾ। ਪਰ ਜੋ ਇਹਨਾਂ ਦੀ ਗੱਲ ਆ, ਉਹਨਾਂ ਨੇ ਗੱਲਬਾਤ ਇਹੀ ਰੱਖੀ ਆ ਕਿ ਸਾਡੀ ਸੰਤੁਸ਼ਟੀ ਉਦੋਂ ਹੀ ਹੋਵੇਗੀ ਜਦੋਂ ਤੱਕ ਜੋ ਉੱਥੇ ਜੇਸੀਬੀਆਂ ਵਗੈਰਾ ਪਹੁੰਚੀਆਂ ਨੇ, ਕੰਮਕਾਰ ਕਰ ਰਹੀਆਂ ਨੇ। ਇਹਨਾਂ ਦਾ ਇਹ ਕਹਿਣਾ ਕਿ ਉਹ ਜੇਸੀਬੀਆਂ ਅਗਰ ਠੇਕੇਦਾਰਾਂ ਦੀਆਂ ਹੋਣਗੀਆਂ, ਜਿਨ੍ਹਾਂ ਨੂੰ ਠੇਕਾ ਦਿੱਤਾ, ਤਾਂ ਅਸੀਂ ਇੱਥੋਂ ਉੱਠਾਂਗੇ। ਪਰ ਉਹਨਾਂ ਦਾ ਫਿਲਹਾਲ ਤਾਂ ਅਸੀਂ ਰਾਤ ਦੀਆਂ ਜੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ ਵਾ, ਤਾਂ ਉੱਥੇ ਹੀ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਉਸੇ ਤਰ੍ਹਾਂ ਤਾਇਨਾਤ ਆ। ਔਰ ਧਰਨਾਕਾਰੀ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਤੱਕ ਸਾਡੀ ਪੂਰੀ ਤਰ੍ਹਾਂ ਸੰਤੁਸ਼ਟੀ ਨਹੀਂ ਹੁੰਦੀ। ਹਾਲਾਂਕਿ ਇਹ ਗੱਲ ਦੀ ਅਸੀਂ ਵੀ ਵੀਡੀਓ ਸਾਡੇ ਕੋਲ ਬਹੁਤ ਆਈਆਂ ਨੇ, ਜਿਸ ਤਰ੍ਹਾਂ ਜੇਸੀਬੀਆਂ ਵੀ ਚਲਾ ਰਹੇ ਨੇ, ਉੱਥੇ ਕੰਮਕਾਰ ਚੱਲਣ ਦੀ ਜੋ ਸੰਭਾਵਨਾ ਵੀ ਬਣ ਰਹੀ ਆ, ਦਿਖ ਵੀ ਰਿਹਾ ਕਿ ਕੰਮਕਾਰ ਚੱਲ ਰਿਹਾ। ਪਰ ਇਹ ਗੱਲ ਧਰਨਾਕਾਰੀ ਕਹਿੰਦੇ ਨੇ, ਅ, ਭਾਰਤੀ ਕਿਸਾਨ ਯੂਨੀਅਨ ਵਾਲੇ ਅ, ਜੋ ਵੀ ਮੈਂਬਰ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਤੱਕ ਸਾਡੀ ਪੂਰੀ ਤਰ੍ਹਾਂ ਸੰਤੁਸ਼ਟੀ ਨਹੀਂ ਹੁੰਦੀ ਤਾਂ ਅਸੀਂ ਇਹ ਧਰਨਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸੋ ਜੁੜੇ ਰਹੋ ਇਸੇ ਤਰ੍ਹਾਂ punjab singh channel ਨਾਲ, ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੈਮਰਾ ਪਰਸਨ ਅਰਜਨ ਸਿੰਘ ਦੇ ਨਾਲ ਸੋਨੀ ਬੂਤਗੜੀਆ, ਤੁਸੀਂ ਦੇਖ ਰਹੇ ਹੋ punjab singh channel.
ਹੁੰਦੀ ਰਹੀ ਹੈ ਫੋਨ ਤੇ ਮੇਰੇ ਖਿਆਲ ਦਿਲਬਾਗ ਜੀ ਨਾਲ ਤੁਹਾਡੇ ਨਾਲ ਗੱਲ ਹੋਈ ਸੀ।
ਬੈਠੋ ਜੀ ਪ੍ਰਧਾਨ।
ਮੈਂ ਐਸਡੀਐਮ ਆ ਇੱਥੇ ਵੈਸਟ ਇਲਾਕੇ ਦਾ ਚਾਰਜ, ਚਲੋ ਚਾਰ ਪੰਜ ਦਿਨ ਲਈ ਮੇਰੇ ਕੋਲ ਹੈਗਾ, ਵੈਸੇ ਐਸਡੀਐਮ ਪਾਇਲ ਆ ਮੈਂ। ਤੇ ਤੁਹਾਡਾ ਜਿਹੜਾ ਕੰਮ ਦੇਖੋ ਜਿਵੇਂ ਵੀ ਰੁਕਿਆ ਹੈ, ਕਿਤੇ ਵੀ ਰੁਕਿਆ ਹੈ, ਉਹ ਹੁਣ ਨਹੀਂ ਰੁਕਦਾ, ਇਹ ਤੁਹਾਨੂੰ ਵੀ ਪਤਾ, ਹੁਣ ਚਾਲੂ ਹੋ ਗਿਆ। ਆਹ ਸਾਡੇ ਤੁਹਾਡੇ ਕੋਲ ਐਸਡੀਓ ਸਾਹਿਬ ਬੈਠੇ ਨੇ, ਇਹ ਤਾਂ ਮੇਰਾ ਹੀ ਫੋਨ ਚੁੱਕਣ ਤੋਂ ਡਰੀ ਜਾਂਦੇ ਨੇ ਹੁਣ। ਠੀਕ ਹੈ, ਐਕਸੀਅਨ ਸਾਹਿਬ ਆਏ ਨੇ? ਅੱਛਾ, ਉਹ ਉੱਥੇ ਨੇ ਸਾਈਟ ਤੇ। ਸੋ ਕਾਫੀ ਕੰਮ ਜਿਹੜਾ ਹੁਣ ਸਾਡਾ ਦੇਖੋ, ਸਵੇਰੇ ਇੱਕ ਸਾਡੇ ਕੋਲ ਮਸ਼ੀਨ ਆਈ ਸੀ, ਮੁੜ ਕੇ ਇਹਨਾਂ ਨੇ ਲੋਕਲ ਬੜੀਆਂ ਮਸ਼ੀਨਾਂ ਮੰਗੀਆਂ, ਉਹ ਨਹੀਂ ਮਿਲੀਆਂ, ਫਿਰ ਦੋਰਾਹੇ ਤੋਂ ਆਈ ਮਸ਼ੀਨ, ਚੱਲਦੀ ਹੈ ਹੌਲੀ। ਮੇਰੀ ਗੱਡੀ ਤਾਂ ਮੇਰਾ ਖਿਆਲ ਇੰਨੀ ਸਪੀਡ 'ਚ ਆਈ ਹੈ, ਮੈਂ ਤਾਂ ਉੱਡ ਕੇ ਹੀ ਆ ਗਈ ਹਾਂ ਮੇਰਾ ਖਿਆਲ।
ਤੇਲ ਵੀ ਨਹੀਂ ਪਿਆ ਹਜੇ ਤੱਕ ਤਾਂ।
ਖੜ ਜਾਓ ਯਾਰ, ਮੜੇ ਨਾ ਬੋਲੋ ਵਿੱਚ।
ਸਭ ਪਹਿਲੇ ਸਭ ਸਭ
ਦੋ ਮਿੰਟ ਗੱਲ ਕਰ ਲੈ ਦੋ, ਸੁਣ ਲਓ ਪਹਿਲਾਂ ਯਾਰ।
ਸੁਣ ਲਓ।
ਦੇਖੋ, ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹੁੰਦੀਆਂ, ਉਹ ਅਸੀਂ ਦੇਖਣੀ ਹੈ, ਇਹਨਾਂ ਨੇ ਦੇਖਣੀ ਹੈ, ਸਭ ਜਿਹੜਾ ਹੈਗਾ ਕੰਮ ਹੌਲੀ ਹੌਲੀ ਠੀਕ ਹੋ ਜਾਂਦਾ। ਦੋਨੋਂ ਮਸ਼ੀਨਾਂ ਹੁਣ ਚੱਲਦੀਆਂ ਪਈਆਂ, ਪੂਰੀ ਸੜਕ ਜਿਹੜੀ ਹੈ ਉਹ ਰਾਤੋਂ ਰਾਤ।
ਓ ਯਾਰ,
ਉਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਖੜ ਜਾਓ।
ਦੇਖੋ, ਪਹਿਲੀ ਪਹਿਲੀ ਤਾਂ ਮੇਰੀ
ਤੁਹਾਡੀ ਵੀ ਇੱਕ ਮਿੰਟ ਸੁਣ, ਇੱਕ ਮਿੰਟ ਖੜ ਜਾਓ, ਇੱਕ ਮਿੰਟ। ਸਾਰਿਆਂ ਨੂੰ ਬੇਨਤੀ ਆ, ਇਕੱਲੇ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲ ਕਰਨੀ ਹੈ, ਕਿਸੇ ਇੱਕ ਨੇ ਨਹੀਂ ਬੋਲਣਾ, ਮੈਂ ਵੀ ਨਹੀਂ ਬੋਲਣਾ, ਚੁੱਪ ਕਰਕੇ ਖੜ ਜਾਓ।
ਠੀਕ ਹੈ, ਇੱਕ ਤਾਂ ਇਹ ਹੈਗਾ, ਦੇਖੋ ਅਸੀਂ ਵੀ ਤੁਹਾਡੇ ਵਾਂਗੂ ਸਾਰੇ ਦਿਨ ਡਿਊਟੀਆਂ ਤੇ ਹੈਗੇ ਆ, ਸੁਬਾਹ ਦੇ ਆਪਣੀ ਸਾਰੀ ਸਾਰੀ ਡਿਊਟੀ ਤੇ ਲੱਗੇ ਹੋਏ ਆ। ਆਪਾਂ ਇੱਕ ਤਾਂ ਇੱਕ ਇੱਥੇ ਦਾ ਇੱਕ ਇੱਜ਼ਤ ਮੇਨਟੇਨ ਕਰਕੇ ਰੱਖੀਏ ਕਿ ਆਪਾਂ ਆਪਸ 'ਚ ਸਹੀ ਤਰੀਕੇ ਨਾਲ ਗੱਲ ਕਰੀਏ। ਅਸੀਂ ਤੁਹਾਡੇ ਨਾਲ ਹੀ ਇਸੇ ਜਨਤਾ ਦੇ ਵਿੱਚੋਂ ਹੈਗੇ, ਉਸ ਸੜਕ 'ਤੇ ਅਸੀਂ ਵੀ ਚੱਲਣਾ, ਉਸ ਸੜਕ 'ਤੇ ਸਾਡੀ ਵੀ ਗੱਡੀ ਜਾਣੀ ਹੈ, ਜੇ ਟੋਆ ਹੋਊਗਾ ਸਾਡੇ ਵੀ ਬਾਲ ਬੱਚੇ ਉੱਥੇ ਹੀ ਗਿਰਨੇ ਆ, ਹਨਾ?
ਨਹੀਂ, ਮੈਂ ਕਿਹਾ ਮੇਰੇ ਨਾਲ ਤੁਹਾਡੀ ਗੱਲ ਹੁੰਦੀ ਰਹੀ ਆ, ਮੇਰੇ ਮੇਰੇ ਨਾਲ ਤੁਹਾਡੀ ਗੱਲ ਹੁੰਦੀ ਰਹੀ ਆ।
ਇਹ ਗੱਲ ਮੰਨਦੇ ਹੋ? ਇਸੇ ਸ਼ਹਿਰ 'ਚ ਰਹਿੰਦੇ ਹਾਂ ਅਸੀਂ ਸਾਰੇ ਹੀ।
ਜੀ, ਬਿਲਕੁਲ ਸਹੀ ਗੱਲ ਆ। ਅਸੀਂ ਇੱਥੇ ਥੋੜ੍ਹਾ ਜਿਹਾ ਨਾ ਆਰਾਮ ਨਾਲ ਗੱਲ ਕਰਨੀ ਹੈ, ਕਿਉਂਕਿ ਅਸੀਂ ਲੱਭਣਾ ਜਿਹੜਾ ਕੀ ਹੁੰਦੀ ਹੈ ਇੱਕ ਪ੍ਰੋਬਲਮ, ਉਹਦਾ ਸੋਲਿਊਸ਼ਨ ਹੁੰਦਾ ਜਿਹੜੀ ਆਪਾਂ ਉਹਦਾ ਹੱਲ ਕੱਢਣਾ। ਤਾਂ ਸਾਡੀ ਜਿਹੜਾ ਮੇਨ ਮਕਸਦ ਕੀ ਸੀਗਾ? ਕੰਮ ਸ਼ੁਰੂ ਹੋਣਾ ਚਾਹੀਦਾ ਔਰ ਜੇ ਸ਼ੁਰੂ ਹੋ ਗਿਆ ਤਾਂ ਉਹ ਰੋਜ਼ ਚੱਲਣਾ ਵੀ ਚਾਹੀਦਾ, ਰੁਕਣਾ ਨਹੀਂ ਚਾਹੀਦਾ। ਤਾਂ ਇਹ ਤੁਹਾਨੂੰ ਐਸ ਡੀ ਓ ਸਾਹਿਬ, ਐਕਸੀਅਨ ਸਾਹਿਬ ਇੱਥੇ ਪੂਰਾ ਆਸ਼ਵਾਸਨ ਉਹਨਾਂ ਨੇ ਦੇ ਦਿੱਤਾ ਹੋਣਾ ਹੁਣ ਤੱਕ ਕਿ ਕੰਮ ਉੱਥੇ ਚੱਲ ਰਿਹਾ ਔਰ ਹੁਣ ਇਹ ਰੁਕੇਗਾ ਨਹੀਂ। ਜੇ ਦੋ ਮਸ਼ੀਨਾਂ ਲੱਗੀਆਂ ਤਾਂ ਦੋ ਹੀ ਦਿਖਣਗੀਆਂ, ਇਹ ਨਹੀਂ ਹੋ ਜੂ ਵੀ ਕੱਲ੍ਹ ਇੱਕ ਹੋ ਜੂਗੀ। ਜਿਵੇਂ ਤੁਹਾਡਾ ਇੱਕ ਵਹਿਮ ਸੀਗਾ ਵੀ ਹੁਣ ਇਹ ਨਾ ਹੋਰ ਵੀ ਅੱਜ ਸਿਰਫ ਦਿਖਾਉਣ ਲਈ ਕੰਮ ਕੀਤਾ ਹੈ, ਕੰਮ ਬਿਲਕੁਲ ਚਾਲੂ ਹੋ ਗਿਆ। ਮੇਰੇ ਫੋਨ 'ਤੇ ਹੁਣੇ ਹੀ ਚੀਫ ਇੰਜੀਨੀਅਰ ਸਾਹਿਬ ਦਾ ਜਿਹੜਾ ਹੈਗਾ, ਡੀ ਸੀ ਮੈਮ ਨੇ ਮੈਨੂੰ ਲੈਟਰ ਭੇਜਤਾ ਹੈ ਕਿ ਉਹਨਾਂ ਨੇ ਐਸ ਸੀ ਸਾਹਿਬ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੰਟਰੈਕਟਰ ਦਾ ਨਾਮ ਵੀ ਉਹਦੇ 'ਚ ਲਿਖਿਆ ਹੈ, ਪੂਰਾ ਸਾਰਾ ਜਿਹੜਾ ਕੰਮ ਦਾ ਜਿਹੜਾ ਵੇਰਵਾ ਹੁੰਦਾ ਹੈ, ਇਸ ਕੰਮ 'ਤੇ ਇੰਨੀ ਲਾਗਤ ਆਈ ਹੈ, ਇਸ ਕੰਮ 'ਤੇ ਇੰਨਾ ਖਰਚਾ ਹੈਗਾ, ਉਹ ਸਾਰਾ ਉਹਦੇ ਵਿੱਚ ਜਿਹੜਾ ਲਿਖਿਆ ਹੈਗਾ, ਸਾਈਨ ਹੋ ਗਏ। ਹੁਣ ਐਸ ਸੀ ਸਾਹਿਬ ਦੀ ਜਿਹੜੀ ਚਿੱਠੀ ਹੈ, ਉਹ ਜਿਹੜੀ ਹੈਗੀ ਆ ਅੱਜ ਦੀ ਡੇਟ ਦੇ ਵਿੱਚ ਹੀ ਜਾਰੀ ਹੋ ਜਾਣੀ। ਸਵੇਰੇ ਉਹਦੇ ਕੋਲ ਕੰਟਰੈਕਟਰ ਦੇ ਹੱਥ ਵਿੱਚ ਵੀ ਹੋਣੀ ਹੈ, ਯਾਨੀ ਕਿ ਉਹ ਕੰਮ ਕਰ ਰਿਹਾ ਹੈਗਾ, ਉਹਦੇ ਕੋਲ ਮਨਜ਼ੂਰੀ ਹੈਗੀ ਆ ਅੱਜ ਦੀ ਡੇਟ ਦੇ ਵਿੱਚ। ਤਾਂ ਉਹ ਚਿੱਠੀ ਮੈਂ ਤੁਹਾਨੂੰ WhatsApp ਵੀ ਕਰ ਦਿੰਦੀ, ਤੁਸੀਂ ਆਪ ਵੀ ਖੋਲ੍ਹ ਕੇ ਸਾਰੇ ਦੇਖ ਲਓ। ਇਸ ਚਿੱਠੀ ਦਾ ਇੰਤਜ਼ਾਰ ਸੀਗਾ, ਮਸ਼ੀਨਾਂ ਦਾ ਇੰਤਜ਼ਾਰ ਸੀਗਾ। ਸੁਬਾਹ ਦੇ ਅਸੀਂ ਸਭ ਇੱਧਰ ਉੱਧਰ ਹੋਣ ਕਰਕੇ ਮੈਂ ਸਵੇਰੇ ਹੀ ਇੱਥੇ ਆਉਣਾ ਸੀ, ਪਰ ਮਾਨਯੋਗ ਸਪੀਕਰ ਸਾਹਿਬ ਪਾਇਲ ਦੇ ਵਿੱਚ ਆਏ ਹੋਏ ਸੀ, ਮੈਂ ਉਹਨਾਂ ਨੂੰ ਵੀ ਰਿਸੀਵ ਕਰਕੇ ਸੀ ਆਫ ਕਰਕੇ ਆਈ ਹਾਂ। ਉਸ ਤੋਂ ਬਾਅਦ ਹੁਣ ਮੈਂ ਇੱਥੇ ਆਈ ਹਾਂ। ਤਾਂ ਅਸੀਂ ਇਹ ਜਿਹੜਾ ਹੈਗਾ ਮੌਕੇ ਦੀ ਜਿਹੜੀ ਹੈਗੀ ਸੈਂਸਿਟੀਵਿਟੀ ਨੂੰ ਸਮਝ ਕੇ, ਤੁਹਾਡੀ ਜਨਤਾ, ਤੁਹਾਡੇ ਹੀ ਭਾਈ ਭੈਣ ਸਾਰੇ ਇੱਥੋਂ ਟੋਲ ਤੋਂ ਲੰਘ ਰਹੇ, ਅਸੀਂ ਉਹਨਾਂ ਨੂੰ ਰੋਕਾਂਗੇ। ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ, ਕਿਸੇ ਨੇ ਐਂਬੂਲੈਂਸ ਵੀ ਲੈ ਕੇ ਜਾਣੀ ਹੈ।
ਪਹਿਲੀ ਗੱਲ ਤੇ ਇਹ ਜੀ, ਸਵੇਰ ਤੱਕ ਕਿਸੇ ਨੂੰ
ਨਹੀਂ, ਤੁਸੀਂ ਨਹੀਂ ਰੋਕਿਆ, ਬਿਲਕੁਲ ਮੰਨਦੇ ਹਾਂ ਤੁਸੀਂ ਨਹੀਂ ਰੋਕਿਆ,
ਨਹੀਂ ਮੈਂ ਚਲੋ ਮੈਂ ਇੱਥੇ ਐਸਪੀ ਹੈ ਤਾਂ ਆਪਣੀ ਗੱਲ ਹੋਈ ਫੋਨ ਤੇ, ਹੈ ਨਾ?
ਬਹੁਤ ਅੱਛੀ ਗੱਲ ਹੈ।
ਤੁਸੀਂ ਪ੍ਰੋਗਰਾਮ ਉਲੀਕਿਆ, ਦੇਖੋ ਸਵੇਰ ਦੇ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਨਾ। ਤੁਸੀਂ ਜਿਵੇਂ ਕਿਹਾ ਕਿ ਵਿੱਚ ਦੀ ਦੋ ਵਾਰ ਆਪਾਂ ਟੋਲ ਬੰਦ ਕਰਾ ਲਿਆ, ਠੀਕ ਹੈ, ਤੁਹਾਡੇ ਨਾਲ ਅਸੀਂ ਕੋਈ ਉਹ ਨਹੀਂ ਕਿਹਾ, ਤੁਸੀਂ ਕਰਾ ਲਿਆ, ਠੀਕ ਹੈ। ਅਸੀਂ ਵੀ ਉਹਨਾਂ ਨੂੰ ਰਿਕੁਐਸਟ ਕਰ ਲਈ ਕਿ ਯਾਰ ਕੋਈ ਗੱਲ ਨਹੀਂ, ਇਹਨੂੰ ਬੰਦ ਕਰ ਲਈਏ ਆਪਾਂ, ਠੀਕ ਹੈ। ਫਿਰ ਤੁਸੀਂ ਹੁਣ ਕਿਹਾ ਕਿ ਆਪਣਾ ਰੋਡ ਦਾ ਮਕਸਦ ਸੀਗਾ, ਫਿਰ ਅਸੀਂ ਗੱਲ ਕੀਤੀ, ਮੈਡਮ ਨਾਲ ਵੀ ਗੱਲ ਕੀਤੀ, ਮੈਡਮ ਨੇ ਅੱਗੇ ਰਿਕੁਐਸਟ ਕਰਤੀ, ਤੁਹਾਨੂੰ ਜਿਹੜਾ ਅਲੋਟਮੈਂਟ ਲੈਟਰ ਹੈ ਟੈਂਡਰ ਦਾ, ਉਹ ਤੁਸੀਂ ਕਹਿ ਰਹੇ ਸੀ ਸਾਨੂੰ ਉਹ ਦਿਖਾ ਦਿਓ, ਉਹ ਤੁਹਾਨੂੰ ਦੇਤਾ। ਆਪਾਂ ਦੇਖੋ ਬਹੁਤੇ ਸਾਲਾਂ ਤੋਂ ਮਿਲਦੇ ਆ ਰਹੇ ਹਾਂ, ਕੋਈ ਇੱਕ ਕੰਮ ਲਈ ਤਾਂ ਮਿਲਦੇ ਨਹੀਂ ਆ ਰਹੇ, ਹਜ਼ਾਰਾਂ ਕੰਮਾਂ ਲਈ ਮਿਲਦੇ ਆ ਰਹੇ ਤੇ ਹਜ਼ਾਰਾਂ ਕੰਮਾਂ ਲਈ ਅੱਗੇ ਮਿਲਦੇ ਆਉਣਾ ਹੈ ਆਪਾਂ। ਇੱਕ ਕੰਮ ਤਾਂ ਹੈ ਨਹੀਂ ਨਾ, ਜਾਂ ਤਾਂ ਹੋਵੇ ਨਾ ਕਿ ਇੱਕ ਕੰਮ ਜੇ ਹੋ ਗਿਆ, ਜੇ ਕੱਚੇ ਪੈ ਗਏ ਤੇ ਦੁਬਾਰਾ ਹੁਣ ਮੱਥੇ ਨਹੀਂ ਲੱਗਣਾ, ਭੱਜਣਾ ਕਿੱਥੇ ਆਪਾਂ, ਠੀਕ ਹੈ ਨਾ ਜੀ? ਪ੍ਰਸ਼ਾਸਨ ਵੀ ਇੱਥੇ ਹੀ ਹੈ, ਤੁਸੀਂ ਵੀ ਇੱਥੇ ਹੀ ਹੋ। ਤੇ ਹੁਣ ਅੱਜ ਆਪਣਾ ਸਾਡੀ ਬੇਨਤੀ ਇਹ ਹੈ ਕਿ ਗ੍ਰੇਸਫੁਲੀ ਜਿਹੜਾ ਹੈਗਾ ਜੋ ਤੁਹਾਡਾ ਸੀਗਾ ਕਿ ਕੰਮ ਸਟਾਰਟ ਹੋਣ ਵਾਲਾ, ਮੈਡਮ ਨੇ ਦੇਖੋ ਤੁਹਾਨੂੰ ਦੱਸਤਾ ਕੰਮ ਸਟਾਰਟ ਹੋ ਗਿਆ, ਤੁਸੀਂ ਮੌਕੇ ਤੇ ਵੀ ਪਤਾ ਕਰ ਲਿਆ। ਜੇ ਤੁਹਾਨੂੰ ਫੇਰ ਵੀ ਵਹਿਮ ਹੈ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹੀ। ਲੇਕਿਨ ਹੁਣ ਠੰਡ ਦਾ ਮੌਸਮ ਹੈ, ਸਾਰੇ ਆਪਣੇ ਭੈਣ ਭਰਾ ਨੇ, ਹੈਨਾ?
ਦਫ਼ਤਰ ਸਾਡੇ ਖੁੱਲ੍ਹੇ ਨੇ, ਹੈ ਨਾ, ਕਿਸੇ ਨੂੰ ਐਵੇਂ ਕੋਈ ਪ੍ਰੋਬਲਮ ਆ ਜੇ।
ਇਹਦੇ 'ਚ ਸਰ ਚੌਦਾਂ ਮੌਤਾਂ ਹੋ ਚੁੱਕੀਆਂ ਨੇ ਇਸ ਸੜਕ ਤੇ, ਠੀਕ ਹੈ ਨਾ ਜੀ?
ਸਾਨੂੰ ਪਤਾ ਹੈ, ਸਾਨੂੰ ਪਤਾ ਹੈ, ਸਾਨੂੰ ਸਾਨੂੰ ਸਾਰਾ ਕੁਝ ਪਤਾ ਹੈ।
ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ। ਔਰ ਇਹ ਬਹੁਤ ਅੱਠ ਨੌਂ ਸਾਲ ਤੋਂ ਅੱਜ ਤੱਕ ਪੂਰੇ ਲੁਧਿਆਣਾ ਕੀ ਡਿਸਟ੍ਰਿਕਟ, ਕਿਸੇ ਵੀ ਡਿਸਟ੍ਰਿਕਟ 'ਚ ਇੰਨਾ ਲੰਬਾ ਮਸਲਾ ਕਿਸੇ ਸੜਕ ਦਾ ਨਹੀਂ ਲਟਕਿਆ ਜਿਹਦਾ ਇਸ ਅ, ਸੜਕ ਦਾ ਲਟਕਿਆ ਜੀ।
ਦੇਖੋ ਮੇਰੀ ਗੱਲ ਸੁਣੋ, ਮੈਂ ਉਹ ਤਾਂ ਜੇ ਲੰਮਾ ਲਟਕਿਆ ਤਾਂ ਹੀ ਤੁਸੀਂ ਬੈਠੇ ਹੋ, ਤਾਂ ਹੀ ਤੁਸੀਂ ਬੈਠੇ ਹੋ, ਸਾਨੂੰ ਪਤਾ ਹੈ।
ਤਾਂ ਹੀ ਮਜਬੂਰੀ ਕਰਕੇ ਆਪਾਂ ਘਰ ਬਾਰ ਛੱਡ ਕੇ ਇੱਥੇ ਬੈਠੇ ਹਾਂ ਜੀ।
ਸਰਦਾਰ ਸਾਹਿਬ, ਇਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖ ਕੇ ਹੀ ਸਾਰੇ ਅਫਸਰ ਤਤਪਰ ਨੇ, ਤਾਂ ਹੀ ਇਹ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਇਹੀ ਗੱਲ ਹੋਈਆਂ ਸੀਗੀਆਂ।
ਹਾਂ,
ਇਹ ਤਤਪਰ ਹੋਣ ਕਰਕੇ ਇੱਥੋਂ ਤੱਕ ਪਹੁੰਚਿਆ ਸੋਲੂਸ਼ਨ ਸਰ।
ਜੇ ਸਾਨੂੰ ਇਹ ਲੱਗਦਾ ਹੁੰਦਾ ਨਾ ਕਿ ਬਿਲਕੁਲ ਹੀ ਤੁਹਾਡੀ ਇਹ ਨਜਾਇਜ਼ ਮੰਗਾਂ ਨੇ, ਤੁਹਾਡੇ ਨਾਲ ਰੱਖ ਕੇ ਅਸੀਂ ਉਹਨਾਂ ਨੂੰ ਰਿਕੁਐਸਟ ਨਹੀਂ ਕਰਨੀ ਸੀ ਕਿ ਟੋਲ ਕਰ ਦਿਓ ਫ੍ਰੀ।
ਜੇ ਸੀਐਮ ਸਾਹਿਬ ਤੋਂ ਵੀ ਅਨਾਉਂਸ ਹੋਇਆ ਤਾਂ ਤਾਂ ਵੀ ਇਸੇ ਕਰਕੇ ਹੋਇਆ।
ਦੇਖੋ, ਅਨਾਉਂਸਮੈਂਟ ਵੀ ਹੋਈ ਆ, ਕਾਗਜ਼ ਵੀ ਹੈਗੇ ਆ, ਮੌਕੇ ਤੇ ਉੱਤੇ ਕੰਮ ਵੀ ਹੋ ਰਿਹਾ। ਇਸ ਤੋਂ ਵੱਧ ਕੰਮ ਨੂੰ ਚਾਲੂ ਕਰਨ ਦਾ ਕੋਈ ਮਤਲਬ ਨਹੀਂ ਹੁੰਦਾ, ਹਨਾ?
ਜਿਹੜਾ ਨਾਲੇ ਕੰਮ ਹੁੰਦਾ ਨਾ ਥੋੜਾ ਬਹੁਤ, ਦੇਖੋ ਨਵਾਂ ਸਾਲ ਹੈ, ਅੱਜ
ਠੀਕ ਹੈ,
ਟਾਈਮ ਤਾਂ ਥੋੜਾ ਥੋੜਾ ਲੱਗਦਾ ਹੀ ਆ।
ਸੈਚਰਡੇ ਹੈ, ਸੰਡੇ ਹੈ, ਕੋਈ ਲੇਬਰ ਹੈ ਉਹ ਵੀ ਛੁੱਟੀ ਕਿਤੇ ਗਈ ਹੈ, ਕੋਈ ਉਹ ਠੰਡ ਦਾ ਮੌਸਮ ਹੈ, ਲੇਕਿਨ ਫਿਰ ਵੀ ਕੰਮ ਸਟਾਰਟ ਹੋਇਆ ਸਾਡਾ, ਨਾਲੇ ਵਾਅਦਾ ਕੰਮ ਹੋਏਗਾ।
ਬਿਲਕੁਲ ਬਿਲਕੁਲ।
ਜੇ ਨਾ ਹੋਇਆ,
ਇਹ ਸ਼ੋਰਟੀ ਹੈ ਜੀ, ਕੰਮ ਬੰਦ ਨਹੀਂ ਹੋਏਗਾ
ਨਹੀਂ,
ਬਿਲਕੁਲ ਨਹੀਂ
ਹੁਣ।
ਕੰਮ ਬੰਦ ਨਹੀਂ ਹੋਣਾ,
ਹੋਏਗਾ ਜੀ। ਹੁਣ
ਹਾਂਜੀ,
ਬਿਲਕੁਲ। ਔਰ ਦੇਖੋ, ਦਫ਼ਤਰ ਸਾਡੇ ਖੁੱਲ੍ਹੇ ਆ, ਮੈਂ ਬੈਠੀ ਹਾਂ ਆਪਣੇ ਦਫ਼ਤਰ, ਕੱਲ੍ਹ ਵੀ ਬੈਠੀ ਹਾਂ, ਪਰਸੋਂ ਵੀ ਬੈਠੀ ਹਾਂ। ਜੇ ਕਿਤੇ ਪ੍ਰੋਬਲਮ ਆਵੇ, ਤੁਸੀਂ ਡੀਸੀ ਮੈਡਮ, ਸੀਪੀ ਸਰ, ਇੱਥੇ ਏਡੀਸੀਪੀ ਸਾਹਿਬ, ਐਸਡੀਐਮ ਦਫ਼ਤਰ, ਜਿੱਥੇ ਮਰਜ਼ੀ ਆ ਕੇ ਤੁਸੀਂ, ਤੁਹਾਡੇ ਇੱਕ ਦੋ ਨੁਮਾਇੰਦੇ ਆ ਕੇ ਸਾਡੇ ਨਾਲ ਗੱਲ ਕਰ ਸਕਣ। ਫੋਨ ਸਾਡੇ ਖੁੱਲ੍ਹੇ। ਮੇਰੇ ਖਿਆਲ ਕੱਲ੍ਹ ਦੀ ਮੇਰੇ ਖਿਆਲ ਦਸ ਪੰਦਰਾਂ ਦਸ ਪੰਦਰਾਂ ਵਾਰੀ ਮੇਰੀ ਪ੍ਰਧਾਨ ਸਾਹਿਬ ਨਾਲ ਕੱਲ੍ਹ ਪਰਸੋਂ ਗੱਲ ਹੁੰਦੀ ਰਹੀ ਹੈ, ਕਿਉਂਕਿ ਇੱਕ ਹੋਰ ਮੌਕਾ ਵੀ ਸੀਗਾ ਧਰਨਾ ਕਿਤੇ, ਮੈਂ ਉੱਥੇ ਸੀਗੀ ਕੱਲ੍ਹ। ਤਾਂ ਅਸੀਂ ਇਹ ਹੁਣ ਦੇਖੀਏ ਕਿ ਜਿਹੜੇ ਇਹ ਸਾਰੇ ਜਿਹੜਾ ਇਸ ਵੇਲੇ ਜਿਹੜਾ ਰਾਬਤਾ ਹੈਗਾ, ਅਸੀਂ ਤੋੜਿਆ ਨਹੀਂ ਹੈਗਾ। ਅਸੀਂ ਲਗਾਤਾਰ ਤੁਹਾਡੇ ਨਾਲ ਇਨ ਟੱਚ ਹੈਗੇ ਹਾਂ। ਜੇ ਸਾਨੂੰ ਪਤਾ ਹੋਵੇ ਵੀ ਕੰਮ 'ਚ ਹੋਰ ਡਿਲੇ ਹੋਣਾ, ਅਸੀਂ ਤਾਂ ਫੋਨ ਨਾ ਚੁੱਕੀਏ ਵੀ ਅਜੇ ਦੋ ਤਿੰਨ ਦਿਨ ਫੋਨ ਨਹੀਂ ਚੁੱਕਦੇ, ਪਤਾ ਨਹੀਂ ਕੰਮ ਹੋਣਾ ਕਿ ਨਹੀਂ। ਸਾਨੂੰ ਪਤਾ ਹੈਗਾ, ਅਸੀਂ ਬਿਲਕੁਲ ਕਲੀਅਰ ਹੈਗੇ ਹਾਂ, ਸੱਚੇ ਹੈਗੇ ਹਾਂ। ਤੁਸੀਂ ਉੱਥੇ ਬੰਦਾ ਖਿਲਾਰ ਲਓ ਭਾਵੇਂ, ਕੰਮ ਚੱਲ ਰਿਹਾ, ਰੁਕੇਗਾ ਨਹੀਂ।
ਬੈਠੇ ਰਹੋ।
ਠੀਕ ਹੈ ਜੀ।
ਹੁਣ ਸਾਡਾ ਇਹਦੇ ਸੰਬੰਧ 'ਚ ਇਹ ਫੈਸਲਾ, ਜਿੰਨੇ ਅਫਸਰ ਹੁੰਦੇ ਆ ਸਰਕਾਰ ਦੇ ਹੁੰਦੇ
ਅਫਸਰ ਲੋਕਾਂ ਦੇ ਹੁੰਦੇ ਨੇ ਜੀ।
ਨਹੀਂ, ਇਹ ਅਫਸਰ ਲੋਕਾਂ ਦੇ ਨਹੀਂ ਹੈ, ਸਰਕਾਰ ਦੇ ਨੇ। ਔਰ ਦੂਜੀ ਗੱਲ, ਇਹ ਸਰਕਾਰ ਕਿਹਦੀ ਆ? ਕਾਰਪੋਰੇਟ ਘਰਾਣਿਆਂ ਦੀ। ਕਾਰਪੋਰੇਟ ਘਰਾਣੇ ਕਿਹੜੇ ਆ? ਟੋਲ ਪਲਾਜ਼ੇ ਵਾਲੇ, ਮਾਈਨਿੰਗ ਵਾਲੇ, ਸਾਰੇ ਇਹ ਨੇ। ਤੁਸੀਂ ਟੋਲ ਚਲਾਉਣਾ ਚਲਾਉਂਦੇ ਚਲੋ, ਅਸੀਂ ਇੱਥੇ ਬੈਠੇ ਹਾਂ, ਉੱਠ ਕੇ ਨਹੀਂ ਜਾਣਾ। ਟੋਲ ਚਲਾ ਲਓ, ਸਵੇਰੇ ਦਸ ਵਜੇ ਤੱਕ ਦੇਖਾਂਗੇ। ਅਗਰ ਸਾਨੂੰ ਲੱਗਿਆ ਕੰਮ ਚੱਲੂ ਤੇ ਚਲੇ ਜਾਂਗੇ ਉੱਠ ਕੇ, ਨਹੀਂ ਤੇ ਟੋਲ ਦੁਬਾਰੇ ਫੇਰ ਫਰੀ। ਸਾਡਾ ਇੱਥੋਂ ਹੁਣ ਸਾਨੂੰ ਜ਼ਿਆਦਾ ਮਜਬੂਰ ਹੋ, ਅਸੀਂ ਜਾਣਾ ਨਹੀਂ ਹੈ।
ਉਹਨਾਂ ਠਾਲੋ ਜੀ।
ਚਾਲੂ ਕਰਨਾ ਕਰ ਲਓ।
ਕਰ ਦਿਓ ਚਾਲੂ, ਅਸੀਂ ਕਹਿੰਦੇ
ਜਾਓ ਜੀ। ਇਦੋਂ ਜ਼ਿਆਦਾ ਕੁਛ ਨਹੀਂ ਹੋਣਾ ਹੈਗਾ।
ਇਹ ਤੋਂ ਜ਼ਿਆਦਾ ਨਹੀਂ।
ਨਹੀਂ ਕੁਛ ਹੋਣਾ ਜੀ, ਜਿੰਨਾ ਚਿਰ ਹਨੇਰੀ ਨਹੀਂ ਆਉਂਦੀ ਕੰਮ ਦੀ, ਜਿੰਨਾ ਚਿਰ ਕੰਮ ਦੀ ਹਨੇਰੀ ਨਹੀਂ ਆਉਂਦੀ, ਉਨਾ ਚਿਰ ਅਸੀਂ ਇੱਥੇ ਬੈਠੇ ਹਾਂ।
ਐਸਡੀਓ ਸਾਹਿਬ ਕਹਿ ਰਹੇ ਸੀ, ਕਹਿੰਦੇ ਅਪ੍ਰੈਲ 'ਚ ਕੰਮ ਚੱਲੂਗਾ ਜੀ।
ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਤੋਂ
ਬਸ।
ਕਿਹਾ ਨਹੀਂ ਅਪ੍ਰੈਲ 'ਚ ਕੰਮ।
ਵੱਧ ਅਸੀਂ ਕੁਝ ਨਹੀਂ ਕਹਿ ਸਕਦੇ।
ਦੇਖੋ, ਏਦਾਂ ਹੀ ਨਹੀਂ, ਅਸੀਂ
ਤੁਸੀਂ ਦੇਖੋ, ਟੋਲ ਚਾਲੂ ਕਰਾਉਣਾ ਤੁਸੀਂ ਕਰ ਦਿਓ ਜੀ ਟੋਲ।
ਇੱਕ ਜਣਾ ਗੱਲ ਕਰੋ।
ਟੋਲ ਦੀ ਗੱਲ ਨਹੀਂ ਕੱਲੀ ਸਰਦਾਰ ਜੀ ਹੈਗੀ, ਮੇਰੀ ਗੱਲ ਸੁਣੋ,
ਤੁਸੀਂ ਸਾਰੇ ਅਫਸਰ ਤੁਸੀਂ ਸਾਰੇ ਅਫਸਰ ਘਰਾਂ ਨੂੰ ਜਾਓ, ਇੱਥੇ ਕੋਈ ਪ੍ਰੋਬਲਮ
ਸਾਨੂੰ ਤੁਹਾਡੀ ਵੀ ਫਿਕਰ ਹੈ,
ਮੇਰੀ ਗੱਲ ਸੁਣੋ, ਜੇ
ਨਹੀਂ।
ਸਾਨੂੰ ਨਾ ਤੁਹਾਡੀ ਵੀ ਫਿਕਰ ਹੈ, ਠੀਕ ਹੈ।
ਸਾਨੂੰ ਕੋਈ ਟੋਲ ਦੀ ਇੰਨੀ ਫਿਕਰ ਹੁੰਦੀ ਤਾਂ ਫਿਰ ਆਪਾਂ ਬੰਦ ਹੀ ਕਿਉਂ ਕਰਾਉਣਾ ਸੀਗਾ?
ਗੱਲ ਟੋਲ ਦੀ ਨਹੀਂ ਹੈਗੀ, ਠੀਕ ਹੈ।
ਗੱਲ ਟੋਲ ਦੀ ਨਹੀਂ ਹੈਗੀ।
ਕਿਸਾਨ ਭਰਾਵਾਂ ਨੇ ਪਹਿਲਾਂ ਵੀ ਚਲੋ ਟੋਲ ਫ੍ਰੀ ਕੀਤੇ ਸੀ, ਅਸੀਂ ਉਸ ਉਸ ਸਾਰੀ ਜਿਹੜੀ ਉਹਦੀ ਸਪਿਰਿਟ ਹੈ ਨਾ, ਸਾਨੂੰ ਕੋਈ ਨਹੀਂ
ਉਹ ਦੋ ਮਹੀਨੇ ਟੋਲ ਬੰਦ ਰਿਹਾ, ਉਹਦਾ ਕੀ ਹੋਇਆ?
ਨਹੀਂ, ਮੈਂ ਜਿਹੜੀ
ਹੈਗਾ। ਗੱਲ ਅਸੀਂ ਤੁਹਾਨੂੰ ਤੁਹਾਡੀ ਵੀ ਫਿਕਰ ਹੈ। ਦੇਖੋ, ਸਰਦੀ ਦਾ ਮੌਸਮ ਹੈਗਾ, ਬਜ਼ੁਰਗ ਵੀ ਇੱਥੇ ਹੈਗੇ ਆ, ਹਨਾ।
ਨਹੀਂ ਇੱਥੇ ਕੋ ਕੋਈ ਗੱਲ ਨਹੀਂ ਜੀ, ਸਾਨੂੰ ਇੰਨੀ ਜਲਦੀ ਕੁਝ ਨਹੀਂ ਹੁੰਦਾ।
ਅਸੀਂ ਅਸੀਂ ਸਵੇਰੇ ਜਿਹੜਾ ਹੈਗਾ
ਅਸੀਂ ਤੇਰਾਂ ਮਹੀਨੇ ਕੱਟੇ ਉੱਥੇ, ਕਿਤੇ ਹਨੇਰੀਆਂ, ਝੱਖੜ, ਮੀਂਹ, ਸਾਰਾ ਕੁਝ ਆਇਆ।
ਬਿਲਕੁਲ ਮੰਨਦੇ ਆ। ਹੁਣ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਕੰਮ ਦੀ ਹਨੇਰੀ ਲਿਆਓ।
ਉਹ ਉੱਪਰ ਵਾਲਾ ਸਾਡੇ ਨਾਲ ਹੈ।
ਹੁਣ ਕੰਮ ਦੀ ਹਨੇਰੀ ਆ ਰਹੀ ਹੈਗੀ। ਹੁਣ ਮੈਨੂੰ ਦੱਸੋ, ਰਾਤ ਨੂੰ ਇੱਥੇ ਬਾਰਾਂ ਇੱਕ ਵਜੇ ਕਿਹੜਾ ਬੰਦਾ ਕੰਮ ਕਰੂਗਾ ਹਨੇਰੇ ਦੇ ਵਿੱਚ? ਉਹ ਵੀ ਬੰਦਾ ਡਿੱਗੂਗਾ ਹੀ ਉੱਥੇ। ਅਸੀਂ ਕੱਲ ਸਵੇਰੇ ਹੁਣ ਬਿਲਕੁਲ, ਤੇ ਅਸੀਂ ਰਾਤ ਨੂੰ ਘਰ ਜਾ ਕੇ ਆਰਾਮ ਕਰੋ ਭਾਵੇਂ, ਸਵੇਰੇ ਜੇ ਨਹੀਂ ਕੰਮ ਹੋਇਆ ਫਿਰ ਆ ਜਾਇਓ।
ਮੈਂ ਕਹਿੰਦਾ ਜੀ ਤੁਸੀਂ ਕੱਲ ਸਵੇਰੇ, ਅਸੀਂ ਇੰਨੀ ਕਾਹਲੇ ਨਹੀਂ ਹੈਗੇ। ਨਹੀਂ, ਅਸੀਂ ਕੋਈ ਗੱਲ ਨਹੀਂ, ਸੌਣਾ ਹੀ ਹੈ ਜੀ, ਇੱਥੇ ਸੌਂਗੇ, ਸਾਡਾ ਉੱਥੇ ਘਰ ਨਾਲ ਕੀ ਹੈ, ਬਹੁਤਾ ਨਹੀਂ ਹੈ ਸਾਡਾ।
ਜੇਕਰ ਸਵੇਰੇ ਕੰਮ ਨਹੀਂ ਚਾਲੂ ਹੁੰਦਾ, ਫਿਰ ਤੁਸੀਂ ਆ ਜਾਓ, ਆਪਾਂ ਤਾਂ ਇਹੀ ਕਹਿ ਰਹੇ ਹਾਂ।
ਨਹੀਂ, ਫਿਰ ਇੱਕ ਵਾਰ ਜਿਹੜਾ ਪਿੜ ਪੱਟਿਆ ਗਿਆ, ਉਹ ਦੁਬਾਰੇ ਲੱਗਦਾ ਨਹੀਂ,
ਨਹੀਂ,
ਨਹੀਂ ਲੱਗਦਾ ਜੀ ਅੱਗੇ
ਅਸੀਂ ਨਹੀਂ ਲਾਣਾ ਹੈਗਾ।
ਸਹੀ ਗੱਲ ਹੈ ਜੀ।
ਅਸੀਂ ਪਤਾ ਨਹੀਂ ਕਿੰਨੀਆਂ ਸਰਕਾਰਾਂ
ਐਸਡੀਓ ਸਾਹਿਬ, ਤੁਸੀਂ ਦੱਸੋ ਜੀ, ਕੰਮ ਤਾਂ ਹੁਣ ਰੁਕਣਾ ਨਹੀਂ।
ਮੈਮ, ਮੈਂ ਇਹਨਾਂ ਨੂੰ ਪਹਿਲਾਂ ਹੀ ਕਲੀਅਰਲੀ ਦੱਸਤਾ ਹੈਗਾ।
ਖੜੇ ਹੋ ਜਾਓ, ਕੋਈ ਗੱਲ ਨਹੀਂ।
ਇਹਨਾਂ ਦੇ ਇਹ ਇਹ ਮੂੰਹ ਤੇ ਬੈਠਿਆ ਜੀ, ਇੱਕ ਪੈਸੇ ਦਾ ਵਿਸ਼ਵਾਸ ਨਹੀਂ। ਹਾਂ, ਇਹਨਾਂ ਨੇ ਆ ਬੈਠੇ ਤੇ ਨਹੀਂ, ਸਾਨੂੰ ਵਿਸ਼ਵਾਸ ਨਹੀਂ।
ਫਿਰ ਸੇਮ ਗੱਲ ਮੈਮ ਇਹ ਅਪਲਾਈ ਹੁੰਦੀ ਹੈਗੀ ਹੈ। ਮੈਂ ਇਹਨਾਂ ਨੂੰ ਕਲੀਅਰਲੀ ਦੱਸਿਆ ਹੈਗਾ ਸਾਰਾ ਕੁਝ। ਜੇ
ਤੁਸੀਂ ਤੁਸੀਂ ਮੇਰੀ ਗੱਲ ਸੁਣੋ,
ਜੀ।
ਅਸੀਂ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਨਾ, ਅਸੀਂ ਤਾਂ ਗੱਲ ਵੀ ਨਹੀਂ ਕਰਨੀ।
ਮੈਮ, ਪਰਸੋਂ ਇਹਨਾਂ ਨੂੰ ਕਾਲ ਕੀਤਾ ਸੀਗਾ ਮੀਟਿੰਗ ਲਈ, ਇਹਨੂੰ ਕਿਹਾ ਸੀ ਮੀਟਿੰਗ ਵਾਸਤੇ ਆ ਜਾਓ।
ਚਲੋ ਕੋਈ ਤੁਸੀਂ ਅਸੀਂ ਤੁਸੀਂ ਆਏ ਆ ਸਾਡੇ ਸਤਿਕਾਰਯੋਗ ਆ, ਤੁਸੀਂ ਆਏ ਆ ਸਾਡੇ ਸਤਿਕਾਰਯੋਗ ਆ।
ਚਲੋ ਠੀਕ ਹੈ, ਬਸ ਤੁਸੀਂ ਥੋੜਾ ਰਹਿਣ ਦਿਓ ਐਸਡੀਓ ਸਾਹਿਬ, ਰਹਿਣ ਦਿਓ
ਅਸੀਂ ਤੁਸੀਂ ਟੋਲ ਉਹਨਾਂ ਨੂੰ ਕਹੋ ਮੈਨੇਜਰ ਸਾਹਿਬ ਨੂੰ ਚਲਾ ਲਓ, ਬਾਕੀ ਬੈਠੇ।
ਬਸ ਹੋ।
ਗੱਲ ਨਾ ਟੋਲ ਦੀ ਨਹੀਂ ਹੈਗੀ, ਤੁਸੀਂ ਗੱਲ ਨਹੀਂ ਸਮਝਦੇ। ਟੋਲ ਦੀ ਗੱਲ ਨਹੀਂ, ਟੋਲ ਤਾਂ ਦੇਖੋ ਦੋ ਮਹੀਨੇ ਬੰਦ ਰਿਹਾ, ਤੁਸੀਂ ਸਮਝਦੇ ਹੋ?
ਮੈਂ ਦੋ ਮਹੀਨੇ ਤੇਰਾਂ ਮਹੀਨੇ ਬੰਦ ਰਿਹਾ, ਉਹਦੀ ਗੱਲ ਕੋਈ ਪਰ ਨਹੀਂ।
ਹਾਂ ਹਾਂ, ਫਿਰ ਉਹ ਉਹ ਟੋਲ ਦੀ ਗੱਲ ਨਹੀਂ ਹੈਗੀ।
ਦੇਖੋ ਇੱਕ ਮਿੰਟ, ਅਸੀਂ ਉਰਿਓਂ ਘਰ ਚੱਲ ਜਾਂਦੇ ਹਾਂ ਨਾ, ਸਾਨੂੰ ਘਰ ਦਾ ਨਹੀਂ ਘਰ ਵੜਨ ਦੇਣਾ।
ਹੂੰ।
ਨਹੀਂ, ਤੁਸੀਂ ਜਾ ਕੇ ਫੋਟੋਆਂ ਦਿਖਾਓ, ਕੰਮ
ਨਹੀਂ ਨਹੀਂ,
ਸਾਡੀ ਨਾ ਮੇਰੀ ਮੇਰੀ ਇੱਕ ਗੱਲ
ਚਾਲੂ ਹੋ ਗਿਆ।
ਫੋਟੋ ਕੋਈ ਨਹੀਂ
ਸੁਣੋ,
ਆ ਤੁਹਾਨੂੰ ਆ ਵੀ ਭੇਜ ਦਿੰਦੇ ਆ ਆਪਣਾ।
ਮੰਨਦਾ ਨਹੀਂ ਜੀ ਇਹ ਗੱਲ।
ਦੇਖੋ ਲੇਬਰ ਜਿਹੜੀ ਹੈਗੀ, ਲੇਬਰ ਜਿਹੜੀ ਉਹ ਤਾਂ ਸਰਕਾਰੀ ਨਹੀਂ ਨਾ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਕੰਟਰੈਕਟ।
ਕਿੰਨੀ ਵਾਰੀ ਆ ਜਾਂਦੀ ਦੇਖੋ ਐਸਪੀ ਸਾਹਿਬ, ਮੇਰੀ ਬੇਨਤੀ ਹੈ, ਮੰਨ ਲਈ ਤੁਸੀਂ ਸਾਡੀ ਮੰਨ ਲਓ, ਕੱਲ ਦਸ ਵਜੇ ਤੋਂ ਬਾਅਦ ਚ ਘਰ ਚੱਲ ਜਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਰੀ ਤੁਹਾਡੇ ਮੁਲਾਜ਼ਮ ਸਾਰੇ ਜਾਣ, ਸਾਨੂੰ ਕੋਈ ਨਹੀਂ ਹੈ।
ਨਹੀਂ, ਉਹ ਉਹ ਗੱਲ ਨਹੀਂ ਨਾ ਬਣਦੀ। ਦੇਖੋ, ਤੁਸੀਂ ਤਾਂ ਸਾਡੇ
ਤੁਸੀਂ ਇੱਥੇ ਸਾਡੇ ਕੋਲੇ ਨਾ ਬੈਠੋ।
ਅਸੀਂ ਤਾਂ ਕਿਤੇ ਜਾਣਾ ਨਹੀਂ।
ਲੋਕ, ਅਸੀਂ ਤਾਂ ਪੰਜਾਬ ਦੇ, ਅਸੀਂ ਕਿਹੜਾ ਬਾਹਰੋਂ ਥੋੜ੍ਹੀ ਆਏ ਆ,
ਦੇਖੋ, ਤੁਹਾਡਾ ਸਾਡੇ ਲਈ ਫਿਕਰ ਕੀਤਾ ਅਸੀਂ ਤੁਹਾਡੇ ਬਹੁਤ ਧੰਨਵਾਦੀ।
ਅਸੀਂ ਕੋਈ ਬਾਹਰੋਂ ਥੋੜ੍ਹੀ ਆਏ ਆ,
ਠੀਕ ਹੈ ਨਾ? ਸਾਡੀ ਇੱਕ ਮੰਨ ਲਈ, ਇੱਕ ਸਾਡੀ ਮੰਨ ਲਓ।
ਤੁਹਾਡਾ ਫਿਕਰ ਕੀਤਾ ਸਿਰ ਮੱਥੇ।
ਜੇ ਸਾਨੂੰ ਲੱਗਿਆ ਵੀ ਕੱਲ ਨੂੰ ਕੰਮ ਚੱਲਦਾ, ਅਸੀਂ ਚੱਲ ਜਾਂਗੇ, ਨਹੀਂ ਆ ਅਸੀਂ ਸਵੇਰੇ ਸਾਡੀ ਸੰਗਤ ਕੱਲ ਨੂੰ ਦੁਬਾਰਾ ਕੱਲ ਨੂੰ ਵੱਧ ਆਉਣੀ
ਅਸੀਂ ਇੱਥੇ ਦੇ ਹੀ ਆ। ਦੇਖੋ, ਉਹ ਚੰਗ ਗੱਲ ਪਤਾ ਕੀ ਹੈ, ਫਿਰ ਉਹ ਚੰਗਾ ਨਹੀਂ ਲੱਗਦਾ ਹੈਗਾ। ਗੱਲ ਸਮਝਦੇ ਹੋ? ਫਿਰ ਉਹ ਚੰਗਾ ਨਹੀਂ ਲੱਗਦਾ।
ਅਸੀਂ ਦੇਖੋ ਜਾਣਾ ਨਹੀਂ, ਜਾਣਾ ਨਹੀਂ ਹੈ, ਬਾਕੀ ਸਾਰਾ ਕੁਝ।
ਆ, ਕੱਲ ਨੂੰ ਫੇਰ ਫਰੀ ਕਰਾਂਗੇ ਅਸੀਂ। ਸਰ, ਇਹ ਪ੍ਰਧਾਨ ਜੀ ਦੀ ਨਾ ਪਰਸਨਲ ਲੜਾਈ ਨਹੀਂ ਹੈਗੀ, ਪਬਲਿਕਲੀ ਲੜ ਪਬਲਿਕਲੀ ਲੜਦੇ ਪਏ ਆ।
ਨਹੀਂ, ਦੇਖੋ, ਕੰਮ ਤਾਂ ਸਵੇਰੇ ਹੋਣਾ ਹੀ ਹੋਣਾ ਹੈ, ਜੇ ਬੰਦ ਹੋਣਾ ਹੋਇਆ ਅਸੀਂ ਉਹੀ ਕਹਿ ਰਹੇ ਹਾਂ, ਜੇ ਸਵੇਰੇ ਕੰਮ ਨਾ ਦਿਖੇ ਤਾਂ ਆ ਜਾਓ।
ਅਸੀਂ ਆ ਕੇ ਤੁਹਾਡੇ ਕੋਲ, ਮੇਰੀ ਗੱਲ ਸੁਣੋ, ਸੀਨੀਅਰ ਅਫਸਰ ਆ ਕੇ ਅਸੀਂ ਝੂਠੇ ਬਹਿਣਾ?
ਮੈਡਮ ਮੈਡਮ ਜੀ, ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਪਹਿਲਾਂ ਮੇਰੇ ਇੱਕ ਫਿਰ
ਤੁਸੀਂ ਦੁਪਹਿਰੇ ਸ਼ਾਮ ਨੂੰ ਸਾਨੂੰ ਇਹੀ ਕਿਹਾ ਸੀ ਕਿ ਅਸੀਂ ਜੇ ਮਸ਼ੀਨਾਂ ਆ ਜਾਂਦੀਆਂ ਅਸੀਂ ਚੱਲ ਜਾਂਗੇ।
ਮਸ਼ੀਨਾਂ ਦੇ ਨਾਲੇ ਪੇਪਰ ਟੈਂਡਰ।
ਇੱਕ ਮਿੰਟ,
ਫਿਰ ਤੁਸੀਂ ਹਾਂ
ਤੁਸੀਂ ਚਿੱਠੀ ਵੀ ਮੰਗੀ, ਤੁਸੀਂ ਇੱਕ
ਇੱਕ
ਚਿੱਠੀ ਮੰਗੀ।
ਤੁਸੀਂ ਚਿੱਠੀ ਵੀ ਕਿਹਾ, ਚਿੱਠੀ ਵੀ ਹੋ ਗਈ।
ਇੱਕ ਮਿੰਟ, ਮੈਂ ਅ- ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ।
ਹੁਣ ਤੁਸੀਂ ਸਾਡੀ ਵੀ ਇੱਕ ਗੱਲ ਰੱਖ ਲਓ, ਸਾਡੀ ਗੱਲ ਤਾਂ ਇਹੋ ਹੀ ਹੋਈ ਸੀਗੀ। ਹਾਂਜੀ,
ਕਿਹੜਾ ਤੁਹਾਡਾ ਲੁਧਿਆਣੇ ਦਾ ਵੱਡਾ ਅਫਸਰ ਆ ਜਿਨ੍ਹਾਂ ਨੇ ਦੋ ਦੋ ਵਾਰੀ ਟਾਈਮ ਨਹੀਂ ਲਿਆ? ਤੀਜੀ ਵਾਰੀ ਅਫਸਰ ਹੀ ਚੇਂਜ ਕਰ ਦਿੰਦੇ ਆ ਟਾਈਮ ਲੈਣ ਲਈ। ਇਹ ਅੱਜ ਦਾ ਮਸਲਾ ਨਹੀਂ ਹੈ। ਡੀਸੀ ਸਾਹਿਬ ਸਾਡੇ ਮੱਥੇ ਕਿਉਂ ਨਹੀਂ ਲੱਗਦੇ? ਪੰਜ ਮਹੀਨੇ ਹੋ ਗਏ ਸਾਡੇ ਮੱਥੇ ਲੱਗਿਆ ਨੂੰ ਉਹਨਾਂ ਨੂੰ।
ਨਹੀਂ, ਉਹ ਤਾਂ ਹਮੇਸ਼ਾ ਹੀ ਕਹਿੰਦੇ ਆਓ, ਚਲੋ ਮਿਲੋ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ, ਮਤਲਬ ਹੀ ਨਹੀਂ ਮੇਰਾ
ਤੁਸੀਂ
ਹੁਣ ਕਮਿਸ਼ਨਰ ਸਾਹਿਬ ਨਹੀਂ ਲੱਗਦੇ।
ਸਾਡਾ ਫੋਨ ਸਾਡੇ ਮੱਥੇ ਨਹੀਂ ਲੱਗਦਾ ਕੋਈ ਅਫਸਰ। ਅਸੀਂ ਦਰਵਾਜ਼ੇ ਦੇ ਮੂਹਰੇ ਬਹਿ ਕੇ ਆ ਗਏ ਆ ਪੰਜ ਘੰਟੇ, ਸਾਡੇ ਬਾਹਰ ਹੀ ਨਹੀਂ ਆਇਆ ਕੋਈ।
ਇੱਥੇ ਇਸ ਵੇਲੇ ਸਾਰੇ ਅਫਸਰ ਹੀ ਅਫਸਰ ਖੜੇ ਨੇ ਇੱਥੇ, ਮੈਨੂੰ ਦੱਸੋ।
ਉਹ ਅੱਜ ਤੇ ਤਾਂ ਆਏ ਆ ਜੀ ਅਸੀਂ ਤੇ ਟੋਲ ਪਲਾਜ਼ੇ ਤੇ ਆ ਗਏ। ਅੱਜ ਤੇ ਆਉਣਾ ਹੀ ਸੀ ਸਾਰਿਆਂ ਨੇ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਨੁਕਸਾਨ ਹੋਣ ਡਿਆ।
ਮੈਡਮ ਜੀ।
ਇੱਦਾਂ ਨਹੀਂ ਹੈ, ਇੱਕ ਮਿੰਟ, ਨਹੀਂ ਨਹੀਂ, ਮੇਰੇ ਖਿਆਲ ਆਪਾਂ ਅਸੀਂ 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 ਚਾਰ ਅਸੀਂ ਚਾਰ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਡੀਸੀ ਮੈਡਮ ਔਰ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, ਤੁਸੀਂ ਮੀਟਿੰਗ ਤੋਂ ਮਨਾ ਵੀ ਕੀਤਾ ਸੀਗਾ।
ਅੱਜ ਤੇ ਸਾਡੇ ਤੇ ਸੱਟ ਮਾਰਨੀ ਆ। ਦੇਖੋ ਸਾਨੂੰ ਮਜ- ਸਾਨੂੰ ਮਜਬੂਰ ਉਵੇਂ ਲਿਆਓ, ਪੁਲਿਸ ਵਾਲੇ ਚੱਕ ਕੇ ਲੈ ਜਾਓ, ਅਸੀਂ ਜਾਣਾ ਨਹੀਂ ਹੈ।
ਮੈਂ ਕਿਹਾ ਜੀ ਅਸੀਂ ਅਸੀਂ ਬਿਲਕੁਲ ਨਹੀਂ, ਅਸੀਂ ਅਸੀਂ ਤਾਂ ਦੋ ਟੁੱਕ ਗੱਲ ਆ। ਕੱਲ ਤੁਹਾਨੂੰ ਕਹਿ ਦਿੱਤਾ ਜੀ, ਬਸ ਕੱਲ ਦਸ ਵਜੇ ਜੇ ਤੁਹਾਨੂੰ ਸਾਨੂੰ ਲੱਗੂਗਾ ਵੀ ਕੰਮ ਚੱਲਦਾ ਚੱਲ।
ਇਸ ਕਰਕੇ
ਜੇ ਤੁਸੀਂ ਹੁਣ ਅਲਾਟਮੈਂਟ ਲੈਟਰ ਦੇਖੋ ਕਿਹਾ, ਅਲਾਟਮੈਂਟ ਲੈਟਰ ਦੇਖੋ, ਕੋਈ ਉਹਦਾ ਕੋਈ ਮਤਲਬ ਐ ਥੋੜੀ ਜਾਰੀ ਹੋ ਗਈ ਉਹ।
ਮੈਂ ਕਿਹਾ ਜੀ ਅਲਾਟਮੈਂਟ ਲੈ, ਮੈਂ ਕਿਹਾ ਅਸੀਂ ਇਹ ਲੈ- ਇੱਕ ਮਿੰਟ ਮੇਰੀ ਗੱਲ ਸੁਣੋ, ਟੈਂਡਰ ਦਾ ਵੀ ਕੋਈ ਮਤਲਬ ਸੀਗਾ? ਟੈਂਡਰ ਇਹਨਾਂ ਨੂੰ ਪੁੱਛੋ ਕਿਵੇਂ ਲਵਾਇਆ। ਆਹੀ ਟੋਲ ਫ੍ਰੀ ਕਰਕੇ ਟੈਂਡਰ ਲਵਾਇਆ ਸੀ।
ਚਲੋ ਹੁਣ ਆਪਾਂ ਜਿਹੜਾ ਪਹਿਲਾਂ ਹੋ ਗਿਆ।
ਉਹ ਉਦੋਂ ਬਾਅਦ ਚ ਨੌ ਅਕਤੂਬਰ ਨੂੰ ਟੈਂਡਰ ਲੱਗਾ ਸੀ।
ਦੇਖੋ,
ਕਾਨੂੰਨੀ ਪ੍ਰਕਿਰਿਆ ਕਿੰਨੀ ਆ? ਕਾਨੂੰਨੀ ਪ੍ਰਕਿਰਿਆ ਇੱਕੀ ਦਿਨ ਦੀ, ਦਸ ਦਿਨ ਬਾਅਦ।
ਕੱਲ ਦੀਆਂ ਸਾਡੀਆਂ ਇਹ ਸ਼ਰਤਾਂ ਚੱਲ ਰਹੀਆਂ ਸੀ, ਕੰਮ ਚਾਲੂ ਹੋ ਜੇ, ਚਿੱਠੀ ਅਲਾਟ ਹੋ ਜੇ, ਫਿਰ ਅਸੀਂ ਠੀਕ ਆ। ਹੁਣ ਕੰਮ ਵੀ ਚਾਲੂ ਹੋ ਗਿਆ, ਉੱਥੇ ਹੀ ਮਸ਼ੀਨਾਂ ਖੜੀਆਂ ਰਾਤ ਨੂੰ ਵੀ, ਬੰਦਾ ਖਿਲਾਰ ਲਓ ਬੇਸ਼ੱਕ, ਉੱਥੇ ਖਿਲਾਰ ਲਓ ਇੱਕ ਬੰਦਾ,
ਮੈਂ ਮੈਡਮ ਜੀ ਗੱਲ ਇਹ ਆ, ਚਲੋ ਮੈਂ ਅਸੀਂ ਅਸੀਂ ਕਿਹੜਾ ਕੁਝ ਕਹਿ ਰਹੇ ਜੀ? ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ, ਅਸੀਂ ਕਹਿ ਹੀ ਨਹੀਂ ਰਹੇ।
ਤੇ ਕੱਲ ਵੀ ਨਹੀਂ ਰੁਕਣਾ, ਚਿੱਠੀ ਵੀ ਜਾਰੀ ਹੋ ਗਈ।
ਸਾਨੂੰ
ਉਸ ਤੋਂ ਬਾਅਦ ਹੁਣ ਸਾਨੂੰ
ਅਸੀਂ ਅਸੀਂ ਹੱਥ ਜੋੜ ਦਿੰਦੇ ਮੈਨੇਜਰ ਸਾਹਿਬ ਦੇ ਮੂਹਰੇ, ਕੋਈ ਨਹੀਂ, ਚਲਾਓ ਟੋਲ। ਅਸੀਂ ਉਰੇ ਸਾਡਾ ਇੱਕ ਤੇ ਲੰਗਰ ਬਣਿਆ ਜੀ ਉਰੇ, ਐਵੇਂ ਛੱਡ ਕੇ ਜਾਵਾਂਗੇ ਸਾਡਾ ਖਰਾਬ।
ਨਹੀਂ, ਤੁਸੀਂ ਲੰਗਰ ਛਕ ਕੇ ਚੱਲ ਜਾਓ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਜਾਓ, ਸਾਡੀ ਫਿਕਰ ਨਾ ਕਰੋ। ਧੰਨਵਾਦ ਤੁਹਾਡਾ, ਤੁਸੀਂ ਸਾਡੀ ਫਿਕਰ ਕੀਤੀ, ਧੰਨਵਾਦ ਤੁਸੀਂ ਇੱਥੇ ਆਏ ਚੱਲ ਕੇ, ਜੀ ਆਇਆਂ ਨੂੰ। ਪਰ ਅਸੀਂ ਜਾਣਾ ਨਹੀਂ ਜੀ, ਜਾਣਾ ਨਹੀਂ, ਰਹਿਣਾ
ਮੈਡਮ ਜੀ, ਬੇਨਤੀ ਆ ਸਾਡੀ ਵੀ ਅਸੀਂ ਇੱਥੇ ਬੈਠਣਾ, ਠੀਕ ਹੈ ਨਾ? ਕੰਮ ਚੱਲਦਾ, ਅਸੀਂ ਇੱਥੇ ਬੈਠੇ, ਅਸੀਂ ਚੱਲ ਜਾਂਗੇ। ਜੇ ਸਾਨੂੰ ਸਵੇਰੇ ਲੱਗਿਆ ਵੀ ਉੱਥੋਂ ਇਹਨਾਂ ਨੇ ਫੇਰ ਮਸ਼ੀਨਾਂ ਬੰਦ ਕਰੀਆਂ, ਤਾਂ ਅਸੀਂ ਸੰਗਤ ਕੱਲ ਨੂੰ ਵੱਧ ਆਉਣੀ ਆ, ਅਸੀਂ ਫੇਰ ਟੋਲ ਫ੍ਰੀ ਕਰਨਾ, ਸਿੱਧੀ ਜੀ ਗੱਲ ਆ।
ਚੱਲ ਜਾ, ਕਿਉਂਕਿ ਅਸੀਂ ਜਿਹੜੀ ਜਿਹੜੀ ਸੰਗਤ ਨੂੰ ਕਾਲ ਦਿੱਤੀ ਹੈ ਨਾ, ਜੇ ਹੁਣ ਅਸੀਂ ਤਾਂ ਅਸੀਂ ਪੰਜਾਬ 'ਚ ਕਾਲ ਦੇ ਚੁੱਕੇ ਹਾਂ।
ਬਸ ਅਸੀਂ ਕਾਲ ਦੇ ਚੁੱਕੇ ਹਾਂ ਪੂਰੇ ਪੰਜਾਬ।
ਜੇ ਅਸੀਂ ਉੱਠ ਕੇ ਜਾਂਦੇ ਹਾਂ ਕੱਲ ਨੂੰ ਸਾਡੇ ਕਿਸੇ ਨੇ ਮ- ਸੱਦੇ ਦੇ ਮਗਰ, ਸਾਡੇ ਮਰਿਆਂ ਦੇ ਮਗਰ ਵੀ ਨਹੀਂ।
ਨਹੀਂ, ਪਰ ਹੁਣ ਤਾਂ ਕੰਮ ਹੀ ਚਾਲੂ ਹੋ ਗਿਆ, ਹੁਣ ਤੁਸੀਂ ਵੀ ਤਾਂ
ਸਾਡੀ ਕੋਈ ਜ਼ਬਾਨ ਆ।
ਨਹੀਂ, ਪਰ ਹੁਣ ਜੋ ਆਪਾਂ ਚਾਹੁੰਦੇ ਸੀ ਉਹ ਤਾਂ ਹੋ ਹੀ ਗਿਆ।
ਜਾਓਗੇ ਹੀ ਨਾ। ਜੇ ਸਵੇਰ ਦਸ ਵਜੇ ਕੰਮ ਹੋ ਰਿਹਾ ਤਾਂ ਵੀ ਤਾਂ
ਅਸੀਂ ਜੀ
ਨਹੀਂ
ਜਾਓਗੇ ਹੀ,
ਤਸੱਲੀ ਕਰਨੀ ਆ ਪੂਰੀ ਇੱਥੇ
ਹੋਇਆ, ਨਹੀਂ
ਤੇ ਹੁਣ ਤਾਂ ਕੰਮ ਹੀ ਚਾਲੂ ਹੋ ਗਿਆ।
ਬਹਿ ਕੇ, ਸਿੱਧੀ ਜੀ ਗੱਲ ਆ, ਅਸੀਂ ਸਾਈਡ ਤੇ ਬਹਿ ਕੇ ਪੂਰੀ ਤਸੱਲੀ ਕਰਨੀ ਆ।
ਜਦੋਂ ਮੈਦਾਨ ਹੀ ਫਤਿਹ ਹੋ ਗਿਆ, ਫਿਰ ਕੀ ਕਰਨਾ ਹੈ?
ਰਾਤ ਹੀ ਖੜੀ
ਹਾਂ, ਜਦ ਹੁਣ ਤੁਸੀਂ ਜੋ ਤੁਹਾਡੀ ਡਿਮਾਂਡ ਸੀ, ਨਹੀਂ ਚਲੋ ਉਹ ਤਾਂ ਸੜਕ ਜਦੋਂ ਪੂਰੀ ਬਣ ਜਾਏਗੀ।
ਅਜੇ ਨਹੀਂ ਹੋਇਆ, ਨਹੀਂ ਅਜੇ ਨਹੀਂ ਹੋਇਆ। ਤੁਸੀਂ ਤੁਸੀਂ ਵੀ ਭੈਣ ਜੀ ਗੱਲ ਸੁਣੋ, ਤੁਸੀਂ ਵੀ ਭੱਜਣਾ, ਇਹ ਗਰੰਟੀ ਹੈ ਸਾਡੀ।
ਹਾਂਜੀ,
ਇਹ ਕੰਮ ਨਹੀਂ ਚੱਲਿਆ, ਇਹ ਕੋਈ ਗੱਲ ਨਹੀਂ, ਕੱਲ ਕੱਲ ਦਸ ਵਜੇ ਤੁਹਾਨੂੰ ਪਤਾ ਲੱਗ ਜਾਣਾ,
ਨਹੀਂ ਨਹੀਂ, ਕੰਮ ਤਾਂ ਹੋ ਗਿਆ ਜੀ ਚਾਲੂ,
ਉਹ ਜਿਹੜੀਆਂ ਮਸ਼ੀਨਾਂ ਤੇ ਲੱਗੀਆਂ ਜੀ ਉੱਥੇ, ਸੁਖਦੇਵ ਸਿੰਘ ਬਿੱਲਾ ਵਾ, ਸਾਡਾ ਰਿਸ਼ਤੇਦਾਰ ਆ ਨਾਮਧਾਰੀ, ਇਹ ਉਹ ਉਹਨਾਂ ਦਾ ਰੇਤੇ ਦਾ ਰੇਤੇ ਦਾ ਕੰਮ ਕਰਦੇ ਆ।
ਉਹ ਘਰੇਲੂ ਕੁ ਮਸ਼ੀਨਾਂ ਘਰਾਂ ਦੀਆਂ।
ਉਹਨਾਂ ਦੀਆਂ ਜੇਸੀਬੀਆਂ ਦਾ ਤਿੰਨ ਘੰਟੇ ਦੇ ਲਈ ਲਈਆਂ ਸੀ, ਸਾਡੇ ਕੋਲ ਸਾਰਾ ਪਤਾ। ਤੁਸੀਂ ਆਪਣੀ ਪੁਖਤਾ ਜਾਣਕਾਰੀ ਪ੍ਰਾਪਤ ਕਰੋ।
ਸਾਨੂੰ ਸਾਰਾ ਹੀ ਪਤਾ।
ਕੋਈ ਗੱਲ ਨਹੀਂ, ਕੱਲ ਵੀ ਚੱਲਣਗੀਆਂ।
ਕਈ ਵਾਰੀ ਇਹ ਵੀ ਹੁੰਦਾ, ਸੁਣੋ ਜੀ, ਇੱਕ ਤੁਸੀਂ ਗੁੱਸਾ ਨਾ ਕਰਿਓ, ਮੁਲਾਜ਼ਮ ਜਿਹੜਾ ਤੁਹਾਡੇ ਥੱਲੇ ਵਾਲੇ ਨਾ ਤੁਹਾਨੂੰ ਵੀ ਗੁੰਮਰਾਹ ਕਰ ਸਕਦੇ ਆ। ਡੀਸੀ ਸਾਹਿਬ ਨੂੰ ਵੀ ਅੱਗੇ ਕਰਿਆ ਇਹਨਾਂ ਨੇ, ਕਮਿਸ਼ਨਰ ਸਾਹਿਬ ਨੂੰ ਵੀ ਇਹਨਾਂ ਨੇ ਇਹਨਾਂ ਨੇ ਸਾਡੇ ਮੱਥੇ ਲੱਗਣ ਜੋਗੇ ਨਹੀਂ ਛੱਡੇ।
ਦੇਖੋ ਜੀ, ਦੇਖੋ ਜੀ,
ਉਹਨਾਂ ਨਾਲ ਇਹ ਟਾਈਮ ਕਰਦੇ ਨੇ, ਵਾਅਦਾ ਕਰਦੇ ਨੇ, ਪੂਰੇ ਨਹੀਂ ਉਤਰਦੇ।
ਇਹ ਮੁਲਾਜ਼ਮਾਂ ਨੇ ਨਹੀਂ, ਚਿੱਠੀ ਚੰਡੀਗੜ੍ਹੋਂ ਜਾਰੀ ਹੋਈ ਹੈ, ਚੀਫ ਇੰਜੀਨੀਅਰ ਦੀ ਚਿੱਠੀ ਜਾਰੀ ਹੋਈ ਹੈ ਕਿ ਕੰਮ ਅਲਾਟ ਹੋ ਗਿਆ, ਜੇਕੇ ਕੰਟਰੈਕਟਰ,
ਗੱਲਬਾਤ ਚੱਲਦੀ ਆ
ਜੇ
ਜੇਕੇ ਕੰਟਰੈਕਟਰ। ਹੁਣ ਅਗਲੇ ਨੇ ਆਪਣਾ ਕੰਮ ਜਿਹੜਾ ਹੈਗਾ ਕਰਨਾ, ਜੇ ਉਹ ਸਪੀਡ ਨਾਲ ਕਰੀ ਜਾਊਗਾ ਠੀਕ ਹੈ, ਜਿੱਥੇ ਨਹੀਂ ਕਰਦਾ ਇਹਨਾਂ ਕੋਲ ਪੈਨਲਟੀ ਲਾਉਣ ਦੇ ਵੀ ਉਹ ਹੁੰਦਾ।
ਮੈਂ ਕਿਹਾ ਜੀ ਫਿਰ ਕੋ- ਕੋਈ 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 ਗੱਲ ਨਹੀਂ ਜੀ, ਅੱਜ ਇੱਕ ਰਾਤ ਦੀ ਗੱਲ ਆ, ਕੱਲ ਨੂੰ ਪਤਾ ਲੱਗ ਹੀ ਜਾਣਾ।
ਇੱਕ ਤਾਂ ਅਸੀਂ ਸ਼ਹੀਦੀ ਦਿਹਾੜੇ ਚੱਲਦੇ ਆ ਜੀ, ਅਸੀਂ ਵੀ ਠੰਡ ਦਾ ਠੰਡ ਦਾ ਦੇਖ ਲੈਂਦੇ ਆ ਬਹਿ ਕੇ ਕਿੰਨੀ ਕੁ ਠੰਡ ਹੁੰਦੀ ਆ।
ਅਸੀਂ ਠੰਡ 'ਚ ਬੈਠੇ ਆ।
ਕੋਈ ਗੱਲ ਹਾਂ, ਨਾ ਨਾ।
ਆ ਇੱਕ ਅੱਧਾ ਰੋਡ ਵੀ ਹੈ, ਕੁਝ ਨਹੀਂ ਫਰਕ ਪੈਂਦਾ, ਤੇ ਦਿੱਲੀ ਵੀ ਰੁੜੇ ਹੀ ਆ ਇੰਨੇ।